ਪਿਆਰੇ ਸਰੋਤਿਓ, ਅੱਜ ਦੇਸ਼ ਬਹੁਤ ਹੀ ਇੱਕ ਕਠਿਨ ਪ੍ਰਸਥਿਤੀਆਂ ਵਿੱਚੋਂ ਲੰਘ ਰਿਹਾ। ਇੱਕ ਪਾਸੇ ਤਾਂ ਆਰਐਸਐਸ ਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਦਾ ਜ਼ੋਰ ਲੱਗਾ ਪਿਆ ਵੀ ਉਹ ਘੱਟ ਗਿਣਤੀਆਂ ਖਿਲਾਫ ਕਿਸੇ ਕਿਸਮ ਦਾ ਵੀ ਝੂਠ ਬੋਲ ਕੇ ਲੋਕਾਂ ਦੇ ਮਨਾਂ 'ਚ ਉਹਨਾਂ ਬਾਰੇ ਇੱਕ ਨਫ਼ਰਤ ਪੈਦਾ ਕਰ ਦੇਣ। ਚੌਵੀ ਘੰਟੇ ਟੀਵੀ ਤੇ ਹਿੰਦੂ ਮੁਸਲਮਾਨਾਂ ਦੇ ਨਾਂ ਤੇ ਬਹਿਸਾਂ ਔਰ ਐਂਕਰਾਂ ਵੱਲੋਂ, ਟੀਵੀ ਦੇ ਵੱਲੋਂ ਉਚੇਚੇ ਤੌਰ ਤੇ ਮੁਸਲਮਾਨਾਂ ਨੂੰ ਟਾਰਗੇਟ ਕਰਨ ਵਾਲੇ ਵਿਚਾਰ ਦੇਣੇ ਔਰ ਰੋਜ਼ ਹੀ ਸੰਘ ਦੇ ਨੇੜੇ ਦੇ ਸੰਤਾਂ ਵੱਲੋਂ ਖੁੱਲ੍ਹੇ ਰੂਪ 'ਚ ਹਿੰਸਾ ਦਾ ਪ੍ਰਚਾਰ ਕਰਨਾ ਔਰ ਭਾਰਤ ਨੂੰ ਛੱਡ ਕੇ ਮੁਸਲਮਾਨਾਂ ਨੂੰ ਧਮਕੀਆਂ ਦੇਣਾ, ਉਹ ਚਲੇ ਜਾਣ ਭਾਰਤ ਛੱਡ ਕੇ, ਇਹ ਸਿਰਜਿਆ ਜਾ ਰਿਹਾ ਵਰਤਾਂਤ ਦੇਸ਼ ਵਿੱਚ। ਪੰਜਾਬ ਵਿੱਚ ਉਚੇਚੇ ਤੌਰ ਤੇ ਜਿਹੜੀ ਗੁਰਬਾਣੀ ਗੁਰੂ ਨਾਨਕ ਦੇਵ ਦੀ, ਭਗਤਾਂ ਦੀ, ਸਾਡੇ ਗੁਰੂ ਸਾਹਿਬਾਨ ਦੀ, ਜਿਹਦਾ ਮੂਲ ਆਧਾਰ ਬਰਾਬਰਤਾ ਆ, ਜਾਤ ਪਾਤ ਦੀ ਵਿਰੋਧਤਾ ਆ ਔਰ ਵਹਿਮਾਂ ਭਰਮਾਂ ਤੋਂ ਦੂਰ ਕਰਨ ਦੀ ਵਿਚਾਰਧਾਰਾ ਆ, ਉਹਦੇ ਉਲਟ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਮੁੜ ਕੇ ਲਿਜਾਣ ਦਾ ਇੱਕ ਪੂਰਾ ਸ਼ੜਯੰਤਰ ਰਚਿਆ ਜਾ ਰਿਹਾ, ਤਾਂ ਕਿ ਜਿਹੜੀ ਸਾਡੇ ਇਸ ਖਿੱਤੇ ਦੀ ਮਾਨਵਤਾਵਾਦੀ ਬਾਣੀ ਆ, ਗੁਰਬਾਣੀ ਆ, ਸਾਡੇ ਭਗਤਾਂ ਦੇ ਲਿਖਤਾਂ ਆ, ਉਹਨਾਂ ਦੇ ਬੋਲ ਆ, ਉਹਨਾਂ ਨੂੰ ਕਿਸੇ ਢੰਗ ਨਾਲ ਲੋਕ ਚੇਤਿਆਂ 'ਚੋਂ ਭੁਲਾਇਆ ਜਾ ਸਕੇ। ਔਰ ਦੂਜੇ ਪਾਸੇ ਇੱਕ ਬਹੁਤ ਖਤਰਨਾਕ ਰੁਝਾਨ ਜਿਹਦੇ ਬਾਰੇ ਅੱਜ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਵੀ ਦਮਦਮੀ ਟਕਸਾਲ ਦੇ ਮੁਖੀ ਧੁੰਮਾ ਸਾਹਿਬ, ਜਿਹੜੇ ਆਪਣੇ ਜਿਹਨਾਂ ਬਾਰੇ ਬਹੁਤ ਹੀ ਪਹਿਲਾਂ ਕਈ ਕਿਸਮ ਦੇ ਸ਼ੰਕੇ ਖੜੇ ਹੋਏ, ਔਰ ਇਹ ਨਹੀਂ ਇਕੱਲਾ ਇਸ ਸੰਸਥਾ ਬਾਰੇ ਵੀ ਲਗਾਤਾਰ ਪੁਰਾਣੇ ਜਿਹੜੇ ਇਹਨਾਂ ਦੇ ਮੁਖੀ ਰਹੇ ਉਹਨਾਂ ਬਾਰੇ ਵੀ ਬਹੁਤ ਸਾਰੇ ਵਿਵਾਦਤ ਗੱਲਾਂ ਰਹੀਆਂ, ਪਰ ਹੁਣ ਤਾਂ ਧੁੰਮਾ ਸਾਹਿਬ ਨੇ ਖੁੱਲ੍ਹ ਕੇ ਬਿਆਨ ਦੇ ਦਿੱਤਾ ਵੀ ਰਾਜ ਜਿਹੜਾ ਮਹਾਰਾਸ਼ਟਰ ਹੈ ਉਹਦੇ ਸਮੂਹ ਸਿੱਖ ਸੰਗਤਾਂ ਨੂੰ, ਨਾਨਕ ਨਾਮ ਲੇਵਾ ਨੂੰ ਔਰ ਹਿੰਦੂਆਂ ਨੂੰ, ਜਿਹੜੇ ਪੰਜਾਬੀ ਹਿੰਦੂ ਬੈਠੇ ਆ ਉਹਨਾਂ ਨੂੰ ਖੁੱਲ੍ਹ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਕਰਨਾ ਚਾਹੀਦਾ ਵੀਹ ਤਰੀਕ ਨੂੰ। ਵੋਟ ਕਰਦੇ ਕਿ ਨਹੀਂ ਕਰਦੇ ਬਾਅਦ ਦੀ ਗੱਲ ਹੈ, ਲੇਕਿਨ ਇਹ ਦੇਖਣਾ ਵੀ ਧੁੰਮਾ ਸਾਹਿਬ ਜਿਹੜੇ ਆਪਣੇ ਆਪ ਨੂੰ ਸਿੱਖ ਧਰਮ ਦੇ ਬਹੁਤ ਵੱਡੇ ਅਨੁਯਾਈ ਸਮਝਦੇ ਆ, ਪ੍ਰਚਾਰਕ ਕਹਿੰਦੇ ਆ, ਦਮਦਮੀ ਟਕਸਾਲ ਦੇ ਮੁਖੀ ਕਹਾਉਂਦੇ ਆਪਣੇ ਆਪ ਨੂੰ, ਉਹਨਾਂ ਦਾ ਇਹ ਬਿਆਨ ਦੇਣਾ ਵੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਇਆ ਜਾਵੇ ਜਦੋਂ ਭਾਰਤੀ ਜਨਤਾ ਪਾਰਟੀ ਧਾਰਮਿਕ ਘੱਟ ਗਿਣਤੀਆਂ ਦੀ ਖੂਨ ਦੀ ਪਿਆਸੀ ਆ, ਤਾਂ ਫਿਰ ਇਹ ਅਨੁਭਵ ਕਰ ਲੈਣਾ ਚਾਹੀਦਾ ਵੀ ਆਰਐਸਐਸ ਨੇ ਕਿਸ ਹਿੱਸੇ ਤੱਕ, ਕਿਸ ਹੱਦ ਤੱਕ ਬੰਦਿਆਂ ਨੂੰ ਆਪਣੀ ਜਕੜ ਵਿੱਚ ਲੈ ਲਿਆ, ਉਹਨਾਂ ਨੂੰ ਆਪਣੇ ਤੋਤੇ ਬਣਾ ਲਿਆ ਔਰ ਇਸ ਖਿੱਤੇ ਵਿੱਚ ਉਹ ਆਪਣਾ ਪ੍ਰਚਾਰ ਇਹਨਾਂ ਲੋਕਾਂ ਰਾਹੀਂ ਵੀ ਕਰਾ ਰਹੇ ਆ। ਜਿੱਥੇ ਉਹ ਆਪਣਾ ਪ੍ਰਚਾਰ ਕਰਦੇ ਆਰਐਸਐਸ ਵਾਲੇ, ਉੱਥੇ ਇਹਨਾਂ ਇੱਦਾਂ ਦੇ ਸੰਤਾਂ ਤੋਂ, ਇੱਦਾਂ ਦੇ ਨਾਮ ਨਿਹਾਦ ਧਾਰਮਿਕ ਲੋਕਾਂ ਤੋਂ ਵੀ ਪ੍ਰਚਾਰ ਕਰਾਉਂਦੇ ਆ। ਇਹ ਗੱਲ ਮੁੜ ਕੇ ਫਿਰ ਚੇਤੇ ਕਰਾਉਂਦੀ ਆ ਵੀ ਇਤਿਹਾਸ ਮੁੜ ਕੇ ਦੁਹਰਾ ਰਿਹਾ ਆਪਣੇ ਆਪ ਨੂੰ। ਇੱਕ ਸਮੇਂ ਅਠੱਤਰ 'ਚ ਇਹ ਦੋਸ਼ ਲੱਗਦੇ ਸਨ ਕਾਂਗਰਸ ਦੇ ਵੀ ਉਹਨਾਂ ਨੇ ਦਮਦਮੀ ਟਕਸਾਲ ਦੇ ਉਸ ਸਮੇਂ ਦੇ ਮੁਖੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹਿ ਦੇ ਕੇ ਅਕਾਲੀਆਂ ਦੇ ਖਿਲਾਫ ਖੜਾ ਕਰਨ ਦਾ ਯਤਨ ਕੀਤਾ ਤੇ ਹਿੰਸਕ ਕਾਰਵਾਈਆਂ ਦੇ ਆਰੰਭ ਕਰਵਾਇਆ, ਸ਼ੁਰੂਆਤ ਕੀਤੀ। ਇਹ ਇਲਜ਼ਾਮ ਲੋਕਾਂ ਦਾ ਅੱਜ ਤੱਕ ਵੀ ਸਾਹਮਣੇ ਆ ਸਾਡੇ ਔਰ ਇਹ 'ਚ ਕਾਫੀ ਹੱਦ ਤੱਕ ਸੱਚਾਈ ਹੈ। ਉਹਦਾ ਫਿਰ ਨਾਲ ਜੋ ਭੁਗਤਾਨ ਭੁਗਤਣਾ ਪਿਆ ਪੰਜਾਬ ਨੂੰ ਵੀ, ਦੇਸ਼ ਨੂੰ ਵੀ ਤੇ ਕਾਂਗਰਸ ਪਾਰਟੀ ਨੂੰ ਵੀ, ਜਿਹਦੀ ਪ੍ਰਧਾਨ ਮੰਤਰੀ ਨੂੰ ਵੀ ਮਾਰ ਦਿੱਤਾ ਗਿਆ। ਅੱਜ ਮੁੜ ਕੇ ਫੇਰ ਕੇਂਦਰ ਦੀ ਸੱਤਾਧਾਰੀ ਪਾਰਟੀ ਉਹੀ ਇਤਿਹਾਸ ਨੂੰ ਦੁਹਰਾਉਣ ਜਾ ਰਹੀ ਹੈ। ਉਹਦਾ ਨਵਾਂ ਰੂਪ ਆ ਦਮਦਮੀ ਟਕਸਾਲ ਦੇ ਮੁਖੀ ਧੁੰਮਾ ਸਾਹਿਬ। ਉਹਨੇ ਆਪਣਾ ਐਨ ਪੂਰੀ ਤਰ੍ਹਾਂ ਬੰਦਾ ਫਿੱਟ ਕਰ ਲਿਆ। ਪਹਿਲਾਂ ਅਕਾਲ ਤਖਤ ਦੇ ਜਥੇਦਾਰ ਨਾਲ ਰਾਬਤਾ ਜੋੜਿਆ, ਫਿਰ ਸਿੱਖ ਆਗੂਆਂ ਨਾਲ ਰਾਬਤਾ ਜੋੜਿਆ, ਅਕਾਲੀ ਦਲ ਦੇ ਬਹੁਤ ਬੜੇ ਬੜੇ ਧੁਰੰਧਰਾਂ ਨੂੰ ਆਪਣੇ ਨਾਲ ਜੋੜਿਆ, ਕਾਂਗਰਸੀਆਂ ਨੂੰ ਜੋੜਿਆ ਤੇ ਹੁਣ ਧਾਰਮਿਕ ਆਗੂਆਂ ਨੂੰ ਖੁੱਲ੍ਹੇ ਰੂਪ 'ਚ ਐਨ ਸਾਹਮਣੇ ਗੱਲ ਆ ਰਹੀ ਆ ਵੀ ਭਾਜਪਾ ਸਰਕਾਰ ਧੁੰਮੇ ਵਰਗੇ ਧਾਰਮਿਕ ਬੰਦਿਆਂ ਨੂੰ ਵੀ ਆਪਣੀ ਵਿਚਾਰਧਾਰਾ ਫੈਲਾਉਣ ਵਾਸਤੇ ਇੱਕ ਟੂਲ ਦੇ ਤੌਰ ਤੇ ਇਸਤੇਮਾਲ ਕਰ ਰਹੀ ਆ। ਇਹਦੇ ਤੋਂ ਪੰਜਾਬੀਆਂ ਨੂੰ ਤੇ ਸਿੱਖ ਸਮੁਦਾਇ ਨੂੰ, ਨਾਨਕ ਨਾਮ ਲੇਵਾ ਨੂੰ, ਮੈਂ ਆਪਣੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹ ਖਤਰੇ ਨੂੰ ਅਨੁਭਵ ਕਰ ਲੈਣ ਵੀ ਆਰਐਸਐਸ ਤੇ ਭਾਜਪਾ ਸਰਕਾਰ ਕਿਸ ਹੱਦ ਤੱਕ ਜਾ ਸਕਦੀ ਆ ਫਿਰ ਮੁੜ ਕੇ ਪੰਜਾਬ 'ਚ ਪੈਰ ਲਾਉਣ ਵਾਸਤੇ ਔਰ ਫਿਰ ਉੱਦਾਂ ਦਾ ਹਾਲਾਤ ਬਣਾਉਣ ਵਾਸਤੇ ਜਿਹੜੇ ਹਾਲਾਤਾਂ 'ਚੋਂ ਅਸੀਂ ਦੋ ਦਹਾਕੇ ਤੱਕ ਲੰਘਦੇ ਰਹੇ ਹਾਂ, ਜਿਹਦੇ 'ਚ ਹਜ਼ਾਰਾਂ ਬੇਗੁਨਾਹ ਲੋਕ ਸ਼ਹੀਦ ਹੋਏ ਆ, ਹਜ਼ਾਰਾਂ ਲੋਕ ਮਰੇ ਆ, ਬਹੁਤ ਸਾਰੇ ਲੋਕਾਂ ਨੇ ਪੁਲਿਸ ਦਾ ਜ਼ੁਲਮ ਸਹਿਣ ਕੀਤਾ ਆ ਔਰ ਬਹੁਤ ਦਰਦ ਹੰਢਾਇਆ ਆ ਔਰ ਸਿੱਖਾਂ ਨੂੰ ਭਾਰਤ ਵਿੱਚ ਇੱਕ ਬਹੁਤ ਹੀ ਇੱਕ ਕਿਸਮ ਦਾ ਬਦਨਾਮ ਕਰਨ ਦਾ ਯਤਨ ਕੀਤਾ ਆ। ਉਹ ਮੁੜ ਕੇ ਫੇਰ ਬਿਰਤਾਂਤ ਸਿਰਜਿਆ ਜਾ ਰਿਹਾ। ਸਾਵਧਾਨ ਹੋ ਜਾਓ ਲੋਕੋ, ਹੁਣ ਤਾਂ ਕੋਈ ਗੱਲ ਦੇਖਣ ਦੀ ਨਹੀਂ ਰਹੀ ਨਾ। ਕਦੀ ਉਸ ਨੌਜਵਾਨ ਦੇ ਨਾਂ ਤੇ ਜਿਹੜਾ ਹੁਣ ਜੇਲ੍ਹ 'ਚ ਬੰਦ ਆ ਅਸਾਮ ਦੇ ਵਿੱਚ, ਕਦੀ ਉਹਦੇ ਰਾਹੀਂ, ਕਦੀ ਹੋਰ ਧਾਰਮਿਕ ਆਗੂਆਂ ਰਾਹੀਂ, ਤੇ ਹੁਣ ਧੁੰਮਾ ਸਾਹਿਬ ਤਾਂ ਖੁੱਲ੍ਹ ਕੇ ਆ ਗਏ ਆ ਵੀ ਬੇਨਤੀ ਕਰਨ ਚੱਲ ਗਏ ਆ ਮਹਾਰਾਸ਼ਟਰ 'ਚ ਵੀ ਉਹ ਬੀਜੇਪੀ ਨੂੰ ਵੋਟਾਂ ਪਾਉਣ। ਇਹ ਆ ਸਾਡਾ ਸਿੱਖਾਂ ਦਾ ਫੈਸਲਾ। ਸਮਝ ਆਓ ਇਹ ਪੰਜਾਬ ਵਾਲੋ, ਨਾ ਸਮਝੋਗੇ।